ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ। ਕੋਟ ਕਰੋੜ ਛੋਟਾ ਵੀ ਕੋਟਲਾ ਇਹਨੂੰ ਕਹਿ ਦਿੰਦੇ ਆ, ਕੋਟਲੇ ਦੇ ਨਾਮ ਤੇ ਜਾਣਿਆ ਜਾਂਦਾ ਇਹ ਪਿੰਡ ਮਿੱਤਰੋ, ਕਿਉਂਕਿ ਜਦੋਂ ਆਪਾਂ ਟੂਲ ਪਲਾਜ਼ੇ ਤੋਂ ਬਚਦੇ ਆ ਤਾਂ ਇਸ ਪਿੰਡ ਦੇ ਵਿੱਚ ਦੀ ਰਸਤਾ ਫੜ ਕੇ ਆਪਾਂ ਬਚਿਆ ਜਾਂਦਾ, ਜਿਹੜਾ ਕੋਟ ਕਰੋੜ ਵਾਲਾ ਟੂਲ ਪਲਾਜ਼ਾ ਵਾ ਮਿੱਤਰੋ। ਜਦੋਂ ਤੁਸੀਂ ਕੋਟ ਕਰੋੜ ਵਾਲੇ ਟੂਲ ਪਲਾਜ਼ੇ ਤੋਂ ਬਚਣ ਦੇ ਲਈ ਕੋਟ ਕਰੋੜ ਵਾਲੇ ਪਿੰਡ ਦੇ ਵਿੱਚੋਂ ਪੈ ਕੇ ਕੋਟਲੇ ਨੂੰ ਆਉਣੇ ਆ, ਕੋਟਲੇ ਪਿੰਡ ਦੇ ਵਿੱਚ ਵੜਦਿਆਂ ਸਾਰ ਤੁਹਾਨੂੰ ਧਰਮਸ਼ਾਲਾ ਮਿਲੂਗੀ ਮਿੱਤਰੋ, ਤੇ ਧਰਮਸ਼ਾਲਾ ਦੇ ਬਿਲਕੁਲ ਆਪੋਜ਼ਿਟ ਪਿਛਲੀ ਬੈਕ ਸਾਈਡ ਦੇ ਉੱਤੇ ਬਾਈ ਦਾ ਘਰ ਆ, ਉੱਤੇ ਮਰੂਤੀ ਕਾਰ ਬਣੀ ਹੋਈ ਹੈ, ਤੁਸੀਂ ਵੀਡੀਓ 'ਚ ਦੇਖ ਸਕਦੇ ਆ।
ਬਲਵਿੰਦਰ ਸਿੰਘ ਸਰਪੰਚ।
ਮਰੂਤੀ ਕਾਰ ਵੀ ਬਾਈ ਉਹਨਾਂ ਨੇ ਪੁਰਾਣੇ ਮਾਡਲ ਦੀ ਰੱਖੀ ਹੋਈ ਹੈ ਮਿੱਤਰੋ, ਕਿੰਨੇ ਮਾਡਲ ਦੀ ਉਹ ਵੀ ਗੱਲਬਾਤ ਕਰ ਲਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਠੀਕ ਠਾਕ ਹੋ?
ਠੀਕ ਆ। ਹਾਂਜੀ ਹਾਂਜੀ, ਵਧੀਆ, ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਚੜ੍ਹਦੀ ਕਲਾ ਦੇ ਵਿੱਚ ਆ। ਅੱਛਾ, ਨਾਮ ਦੱਸ ਦਈਏ ਕਰਦੇ।
ਬਲਵਿੰਦਰ ਸਿੰਘ ਸਰਪੰਚ ਹੈ ਜੀ।
ਬਲਵਿੰਦਰ ਸਿੰਘ ਸਰਪੰਚ।
ਹਾਂਜੀ
ਅੱਛਾ ਬਲਵਿੰਦਰ ਬਾਈ, ਫਿਰ ਐਤਕੀ ਜਿਹੜਾ ਅਹੁਦਾ ਸੰਭਾਲਿਆ ਹੋਇਆ ਹੁਣ ਮੌਜੂਦਾ ਹੀ ਆ ਹੁਣ ਇਸ ਟਾਈਮ ਤੇ?
ਹਾਂਜੀ, ਐਤਕੀ ਮੌਜੂਦਾ ਜੀ, ਮੌਜੂਦਾ।
ਠੀਕ ਆ ਬਾਬਾ ਜੀ। ਅੱਛਾ, ਫਿਰ ਉਦੋਂ ਵਾਹਵਾ ਖਾ ਮੰਨ ਲਾ ਰੌਣਕ ਮੇਲਾ ਹੋਣਾ ਵੋਟਾਂ ਵੇਲੇ ਤਾਂ ਫਿਰ
ਇੱਥੇ ਸਾਡੇ ਬੜਾ ਰੌਣਕ ਮੇਲਾ ਜੀ, ਤੁਹਾਨੂੰ ਦੱਸਾਂਗੇ ਤੈਨੂੰ ਰੱਖ ਨੂੰ ਮਸਲੇ। ਹਾਂਜੀ
ਨਿਆਰਾ ਵਧੀਆ ਦੋ ਚਾਰ ਦਿਨ ਨਾ ਜੀ। ਹਾਂ, ਜਿਵੇਂ ਜਿਵੇਂ ਨਤੀਜਾ ਜਿਹਾ ਨੇੜੇ ਆਉਂਦਾ ਤਾਂ ਉਵੇਂ ਉਵੇਂ ਹਨਾ।
ਹਾਂ ਹਾਂ, ਮੁੰਡਾ ਤਾਂ
ਸਹੀ। ਅੱਛਾ ਅੰਕਲ, ਗੱਡੀ ਕਿਹੜਾ ਮਾਡਲ ਰੱਖੀ ਹੋਈ ਆ ਉੱਤੇ ਮਰੂਤੀ ਜਿਹੜੀ?
ਕਿਹੜੀ? ਇਹ 97 ਮਾਡਲ।
ਹਾਂ, 97 ਮਾਡਲ, 97 ਦੀ ਰੱਖੀ ਹੋਈ ਆ।
ਹੂੰ, 97 ਦੀ।
ਕਿਆ ਬਾਤ। ਫਿਰ ਉਦੋਂ ਮੰਨ ਲਾ ਪੂਰਾ ਸ਼ੌਂਕ ਉਦੋਂ ਦਾ, ਮੰਨ ਲਾ ਘਰ ਪਿੰਡ ਦੇ ਵਿੱਚ ਪੂਰੀ ਟੌਰੀ ਘਰ,
ਸਾਡੇ ਇੱਥੇ ਹੈ ਹੀ ਨਹੀਂ ਸੀ, ਨੇੜੇ ਨੇੜੇ ਹੈ ਨਹੀਂ ਸੀ ਆਪਣੇ ਘਰ, ਇੱਥੇ ਆਪਣੇ ਪਿੰਡ 'ਚ ਹੀ ਹੈ ਨਹੀਂ ਸੀ ਕੋਈ ਮਰੂਤੀ ਘਰ।
ਪੂਰਾ ਘੈਂਟ ਉਦੋਂ ਕਹਿੰਦੇ ਨੇ ਹਨਾ ਬਾਈ, ਸਮੇਂ ਸਮੇਂ ਦੀ ਗੱਲ ਆ ਹਨਾ।
ਹਾਂਜੀ ਆਪਣੇ
ਤੇ ਅੱਛਾ ਅੰਕਲ, ਜਿਹੜੀ ਗਾਂ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਹੁਣ ਇਸ ਤਰ੍ਹਾਂ?
ਇਹ ਜੀ ਆਪਣਾ ਨਾ ਮੇਰੇ ਖਿਆਲ ਵੀ ਹੁਣ ਜਿਹੜੀ ਤੀਜੇ ਸੂਬੇ ਹੋ ਗਈ ਹੈ ਮੈਨੂੰ ਲੱਗਦਾ।
ਤੀਜੇ ਸੂਏ ਹੋਣਾ।
ਹਾਂ, ਹੋ ਗਈ ਹੈ, ਮੈਂ ਝੂਠ ਬੋਲੀ ਜਾਈਏ ਕਿਉਂ ਮੈਂ।
ਨਹੀਂ ਨਹੀਂ, ਸਿਆਣੀ ਗੱਲ। ਹੁਣ ਅੰਕਲ ਕਿੰਨਾ ਦੁੱਧ ਹੋਊਗਾ ਇਸ ਟਾਈਮ ਸਰਪੰਚ ਸਾਹਿਬ?
ਹਾਂਜੀ ਠੀਕ ਹੈ। ਦੁੱਧ ਜੀ ਇਹਦਾ ਹੋਏਗਾ ਆਪਣਾ ਮੰਨ ਕੇ ਚੱਲੋ ਜੀ ਇਹਦਾ 12 ਕਿਲੋ, ਮਤਲਬ 6 ਕਿਲੋ ਡੰਗ ਦਾ ਹੋਊਗਾ।
ਹੁਣ ਇਸ ਟਾਈਮ ਸਰਪੰਚ ਸਾਹਿਬ 6 ਕਿਲੋ ਡੰਗ ਦਾ ਦੁੱਧ, 12 ਕਿਲੋ ਹੈਗਾ ਦੋਵਾਂ ਡੰਗਾਂ ਦਾ।
ਹਾਂਜੀ ਹੈਗਾ।
ਜੇ ਕੋਈ ਖੁਰਾਕ ਪਾ ਲਵੇ ਤੁਸੀਂ ਆਂਦੇ ਸੀ ਵੱਧ ਵੀ ਜਾਂਦੀ ਹੈ ਕਰਮ।
ਵਧੂ ਵਧੂਗੀ, ਘਟੂਗੀ ਨਾ, ਆਪਣਾ ਚੋ ਕੇ ਲੈ ਜੇ ਦੋ ਟਾਈਮ ਆਪਣਾ ਕੋਈ ਗਰੰਟੀ।
ਹਾਂ, ਵੀ 8 9 8 ਕਿਲੋ ਵੀ ਡੰਗ ਦਾ ਕਰ ਦਿਓ ਜੇ ਕੋਈ ਪੂਰੀ ਸੇਵਾ ਕਰ ਲੇ ਹਨਾ।
ਹਾਂ, ਪੂਰੀ ਸੇਵਾ ਕਰੇ ਤਾਂ।
ਅੱਛਾ, ਸੂਈ ਕਿੰਨੇ ਕੁ ਟਾਈਮ ਦੀ ਹੋਊਗੀ?
ਸੂਈ ਦਾ ਮਨ ਮੈਂ ਖਿਆਲ ਹੋਊਗੀ, ਮਤਲਬ 8-9 ਮਹੀਨੇ ਦਾ ਹੋ ਗਏ ਹੋਣੇ, 8-9 ਦਾ ਨਾ। ਹਾਂ ਜੀ,
ਠੀਕ ਆ, 8-9 ਮਹੀਨੇ ਹੋ ਗਏ ਬਈ ਸੂਈ ਨੂੰ। ਅੱਛਾ, ਬਣੀ ਹੁਣੇ?
ਬਣੀ ਦਾ ਵੀ ਹੁਣ ਮਹੀਨੇ ਤਾਂ ਮਹੀਨਾ ਕੁ ਜਾਣੀ ਹੋ ਗਿਆ ਇਹਨੂੰ ਹੁਣ ਆ ਜਿਹੜੀ ਪੱਕਾ।
ਠੀਕ ਆ, ਮਹੀਨਾ ਹੋ ਗਿਆ ਵੀ ਪਹਿਲਾਂ ਇਹ ਦੋ ਵਾਰੀ ਰਿਪੀਟ ਵੀ ਮਾਰ ਗਈ ਹੈ ਨਾ ਤੁਸੀਂ।
ਹਾਂ ਹਾਂ, ਮਾਰ ਗਏ। ਹਾਂ ਜੀ, ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ, ਚੋਣ ਚਾਣ ਚੰਗਾ ਲੱਗਾ?
ਜਦੋਂ ਮਰਜ਼ੀ ਆਉਣਗੇ ਵੀ ਜਿਹੜਾ ਮਰਜ਼ੀ ਬੰਦਾ ਆਣ ਕੇ ਗਰੰਟੀ ਦੇਵਾਂਗੇ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਆਪਦੀ, ਜਿਹੜਾ ਮਰਜ਼ੀ ਆ।
ਜਿਹੜਾ ਮਰਜ਼ੀ ਬਹਿ ਜਾ ਥੱਲੇ ਹੈ। ਠੀਕ ਹੈ, ਥਣ ਤੁਹਾਨੂੰ ਵੀ ਚੰਗਾ ਲੱਗਾ ਕਰਨ ਨੂੰ।
ਸਭ ਕੁਝ, ਕੋਈ ਥਣਾ ਜੇ ਨੁਕਸ ਵੀ ਹੋਵੇ ਤੇ ਜਿਹੜਾ ਮਰਜ਼ੀ ਬੰਦਾ ਆਣ ਕੇ ਗਾਂ ਬਾਈ ਵਾਪਸ ਕਰੇ।
ਠੀਕ ਹੈ ਬਾਈ। ਅੰਕਲ ਜੀ ਠੀਕ ਹੈ, ਰੇਟ ਕੀ ਰਹੂਗਾ ਇਹਦਾ ਜੀ?
ਹੁਣ ਚੋ ਕੇ ਲੈ ਜਾਣ ਚਾਰੇ ਥਣ। ਹੈਂ, ਰੇਟ ਬਾਈ ਇਹਦਾ 45,000 ਇਹਦਾ।
ਰੇਟ ਮੁੱਲ 45,000, ਮਾਨਤਾਨ ਹੋ ਜਾਊਗਾ ਵਿੱਚੋਂ?
ਹਾਂਜੀ, ਮਾਨਤਾਨ ਥੋੜਾ ਬੜਾ ਹੋ ਜਾਊਗਾ, ਕੋਈ ਨਹੀਂ ਬਾਈ ਕਰ ਲਾਂਗੇ।
ਠੀਕ ਹੈ ਜੀ। ਅੱਛਾ, ਜਿਵੇਂ ਮੈਂ ਹੁਣ ਖੜੀ ਐ ਵੈੜ, ਇੱਕ ਪਾਸਾ ਭਾਰਾ ਜਿਹਾ ਲੱਗਦਾ ਜਿਵੇਂ ਵੇਖਣ ਨੂੰ, ਦੁੱਧ ਤੇ ਕੋਈ ਕਮੀ ਨਹੀਂ ਉਹਦੇ ਵਿੱਚ?
ਇਹਦਾ ਕੋਈ ਨਹੀਂ ਯਾਰ, ਬਿਲਕੁਲ ਵੀ ਤੁਸੀਂ ਦੇਖ ਲਓ ਯਾਰ, ਤੋਰ ਕੇ ਤੋਰ ਜਿੱਥੋਂ ਮਰਜ਼ੀ।
ਠੀਕ ਠੀਕ, ਤੋਰਿਆ ਮਾੜਾ ਖੋਲਿਓ ਨੂੰ, ਕੱਢਿਓ ਬਾਹਰ ਨੂੰ ਮਾੜਾ, ਤੋਰ ਦਿਓ ਸਰਪੰਚ ਸਾਹਿਬ।
ਹਾਂਜੀ,
ਲੈ ਵੀ ਮਿੱਤਰੋ, ਮੌਜੂਦਾ ਸਰਪੰਚ ਆ ਬਾਈ ਇਸ ਟਾਈਮ ਦੇ ਉੱਤੇ ਮਿੱਤਰੋ, ਤੇ ਧਰਮਸ਼ਾਲਾ ਦੇ ਕੋਲੇ ਬਿਲਕੁਲ ਬਾਈ ਦਾ ਘਰ ਆ। ਤੀਜਾ ਸੂਆ ਬਾਈ ਗਾਵਾਂ, 7-8 ਮਹੀਨਿਆਂ ਦੀ ਬਾਈ ਹੁਣੀਆਂ ਦੇ ਵਿੱਚ ਸੂਈ ਹੋਈ ਆ। ਪਹਿਲਾਂ ਦੋ ਵਾਰੀ ਇਹ ਰਹੀ ਨਹੀਂ, ਟੀਕਾ ਭਰਾਇਆ ਸੀ ਬਾਈ, ਹੁਣ ਤੀਜੀ ਵਾਰੀ ਮਹੀਨੇ ਤੋਂ ਬਾਹਰ ਦਿਨ ਬਾਈ ਹੁਣੀਆਂ ਦੇ ਵੀ ਜਾਂਦੇ ਪਏ। ਅੱਗੇ ਪ੍ਰਮਾਤਮਾ ਮਿਹਰ ਕਰੇ ਇਹਨੂੰ ਕਰਮ ਵਾਲੇ ਨੂੰ, ਕੋਈ ਪਤਾ ਨਹੀਂ ਹੁੰਦਾ। ਵੈ ਗਾਂ ਬਹੁਤ ਚੰਗੀ ਹੈ, ਦੁੱਧ ਵਾਲੀ ਗਾਂ ਆ। ਜਿੰਨੀ ਤੁਸੀਂ ਇਹਨੂੰ ਖੁਰਾਕ ਜਿੰਨੀ ਤੁਸੀਂ ਇਹਨੂੰ ਖੁਰਾਕ ਦੇ ਦੋਗੇ, ਲਿਓ ਜੀ, ਜਿੰਨਾ ਤੁਸੀਂ ਇਹਨੂੰ ਪਾਲੋਗੇ ਓਨਾ ਇਹਨੇ ਕਰਮ ਵਾਲੀ ਨੇ ਦੁੱਧ ਦੇ ਦੇਣਾ ਵਾ।
ਜੋ ਮਰਜ਼ੀ ਚੋ ਕੇ ਦੋ ਡੰਗ ਚੋ ਕੇ ਲੈ ਜੇ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਤੁਰਦੀ ਕਰਾਂ ਦੀ, ਥਣ ਥੁਣ ਦੂਰਾ ਲੱਗਾ ਹੋਇਆ, ਕਹਿਣ ਤੋਂ ਭਾਵ ਇਹ ਆ ਯਾਰ
ਹਾਂ, ਜੋ ਮਰਜ਼ੀ। ਯਾਰ ਕੋਈ ਗਰੰਟੀ ਆਦਾ ਥਣਾਂ ਦੀ ਆ, ਘਰ ਦੇ ਆਪਣੇ ਘਰ ਯਾਰ, ਇਹ ਨਹੀਂ ਗੱਲ ਵੀ।
ਦੁੱਧ 15-16 ਕਿਲੋ ਟੋਰਾਂ ਦੇਈ ਜਾਊਗੀ ਬਈ। ਫੋਗਰ ਲੱਗਿਆ ਹੋਇਆ ਉੱਤੇ ਤੇ ਖੁਰਾਕ ਪਈ ਗਈ ਇਹਨੂੰ, ਮੇਨਟੇਨ ਇਹਦਾ ਟੈਂਪਰੇਚਰ ਰਿਹਾ ਤਾਂ ਇਹਨੇ ਵਧੀਆ ਦੁੱਧ ਦੇ ਦੇਣਾ, ਸੋਹਣਾ ਥਣ, ਸੋਹਣੀ ਚਵਾਈ ਹੋਊਗੀ। ਸਰਪੰਚ ਦੇ ਕੋਲੇ ਗਾਵਾਂ ਮਿੱਤਰੋ, ਨੰਬਰ ਬਾਈ ਦਾ ਆਪਾਂ ਨੋਟ ਕਰ। ਬਾਈ ਨੰਬਰ ਕਿੰਨਾ ਸਰਪੰਚ ਸਾਹਿਬ?
86991 79109।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
86
ਹਾਂਜੀ।
191।
86191।
ਹਾਂਜੀ।
ਹਾਂਜੀ।
ਤੇ 79109।
79109, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ ਕਰ।